ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ ਸਾਰਿਆਂ ਨੂੰ। ਸ਼ਾਮ ਦੇ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਸ਼ਾਮ ਦਾ ਟਾਈਮ ਹੈ ਜੀ, ਸਵਾ ਛੇ ਵੱਜ ਚੁੱਕੇ ਆ ਔਰ ਮੈਂ ਲਾ ਰਹੀ ਹਾਂ ਜੀ ਭਿੰਡੀਆਂ ਨੂੰ ਤੜਕਾ, ਕਿਉਂਕਿ ਅੱਜ ਮੈਂ ਬਣਾਉਂਗੀ ਭਿੰਡੀਆਂ ਦੀ ਸਬਜ਼ੀ ਔਰ ਜਿਹਦੇ ਲਈ ਮੈਂ ਪਿਆਜ਼ ਵਗੈਰਾ ਭੁੰਨ ਰਹੀ ਹਾਂ ਤੇ ਇੱਕ ਪਾਸੇ ਮੇਰੀ ਭਿੰਡੀਆਂ ਕੱਟ ਕੇ ਰੱਖੀਆਂ ਹੋਈਆਂ ਤੇ ਮੈਂ ਬਣਾਉਂਗੀ ਜੀ ਭਿੰਡੀਆਂ ਦੀ ਸਬਜ਼ੀ। ਤੇ ਮੈਂ ਕਈ ਦਿਨਾਂ ਬਾਅਦ ਬਣਾ ਰਹੀ ਹਾਂ ਭਿੰਡੀਆਂ ਦੀ ਸਬਜ਼ੀ, ਕਿਉਂਕਿ ਹੋ ਗਏ ਸਾਨੂੰ ਪੰਦਰਾਂ ਵੀਹ ਦਿਨ, ਵੀਹ ਬਾਈ ਦਿਨ ਹੋ ਗਏ ਮੈਨੂੰ ਭਿੰਡੀਆਂ ਬਣਾਈ ਨੂੰ। ਸੋਚਿਆ ਕਿ ਅੱਜ ਭਿੰਡੀਆਂ ਹੀ ਬਣਾਵਾਂ ਮੈਂ, ਤੇ ਉਹਦੇ ਲਈ ਮੈਂ ਪਿਆਜ਼, ਟਮਾਟਰ, ਹਰੀ ਮਿਰਚਾਂ ਇਹ ਇਕੱਠਾ ਹੀ ਮਟੀਰੀਅਲ ਭੁੰਨ ਰਹੀ ਹਾਂ। ਤੇ ਨਾਲ ਦੀ ਨਾਲ ਜਿਹੜੇ ਦੋ ਭਾਂਡੇ ਪਏ ਤੇ ਆਪਾਂ ਨੇ ਨਾਲ ਦੀ ਨਾਲ ਮਾਂਜ ਦੇਣੇ ਆ, ਕਿਉਂਕਿ ਜ਼ਿਆਦਾ ਨਹੀਂ ਹੁੰਦੇ ਫਿਰ, ਹਨਾ। ਔਰ ਬਸ ਜਿਹੜੇ ਮੇਰਾ ਚੈਨਲ ਹੈ ਨਾ, ਮੇਰੇ ਚੈਨਲ ਨੂੰ ਲੈ ਕੇ ਮੇਰੇ ਮਨ ਦੇ ਵਿੱਚ ਬਹੁਤ ਜ਼ਿਆਦਾ ਦੁਵਿਧਾ ਤੀ ਕਿ ਮੇਰੇ ਚੈਨਲ ਦੇ ਵਿੱਚ ਜਿਹੜੇ ਵਿਊ ਹੈ ਇੱਕਦਮ ਡਾਊਨ ਹੋ ਗਏ। ਉਹ ਉਹ ਕਿਸ ਕਾਰਨ ਹੋਇਆ, ਤੁਹਾਨੂੰ ਮੈਂ ਦੱਸਿਆ ਹੀ ਹੈ ਕਈ ਵਾਰ ਕਿ ਮੇਰੇ ਚੈਨਲ ਤੇ ਨਾ ਕਾਪੀਰਾਈਟ ਸਟ੍ਰਾਈਕ ਆ ਗਈ ਤੀ ਤਿੰਨ ਮਹੀਨੇ ਵਾਸਤੇ, ਜਿਸ ਕਰਕੇ ਮੇਰਾ ਚੈਨਲ ਬਹੁਤ ਔਖਾ ਗਰੋ ਹੋ ਰਿਹਾ ਹੈ ਔਰ ਵਿਊ ਬਹੁਤ ਜ਼ਿਆਦਾ ਘਟ ਗਏ ਆ। ਤੇ ਵਾਹਿਗੁਰੂ ਜੀ ਦੇ ਬਸ ਭਰੋਸਾ ਰੱਖਿਆ ਹੋਇਆ, ਵਾਹਿਗੁਰੂ ਜੀ ਤੁਸੀਂ ਉਹ ਆਸਰਾ ਦਿਓ। ਤੇ ਇੱਧਰ ਆਪਾਂ ਨੇ ਸਲਾਦ ਕੱਟ ਕੇ ਵੀ ਨਾਲ ਦੀ ਨਾਲ ਰੱਖਤਾ, ਕਿਉਂਕਿ ਬਬਜੋਤ ਦੇ ਪਾਪਾ ਨੇ ਰੋਟੀ ਖਾਣੀ ਆ ਸ਼ਾਮ ਨੂੰ, ਆਪਾਂ ਨੇ ਸਲਾਦ ਵੀ ਕੱਟਤਾ। ਔਰ ਲੋ ਜੀ, ਭਿੰਡੀਆਂ ਦੀ ਸਬਜ਼ੀ ਆਪਣੀ ਬਣ ਕੇ ਹੋ ਰਹੀ ਹੈ ਰੈਡੀ। ਇੰਨੇ ਆਪਾਂ ਆਟਾ ਗੁੰਨਾਂਗੇ। ਤੇ ਬਸ ਉਹੀ ਟੈਨਸ਼ਨ ਤੀ ਮੇਰੇ ਦਿਮਾਗ ਤੇ ਜਿਹੜੀ ਮੈਂ ਤੁਹਾਨੂੰ ਦੱਸੀ ਆ ਕਿ ਕਾਪੀਰਾਈਟ ਸਟ੍ਰਾਈਕ ਤਿੰਨ ਮਹੀਨੇ ਵਾਸਤੇ। ਤੇ ਦੇਖਦੇ ਹਾਂ ਜੀ, ਵੀਹ ਬਾਈ ਦਿਨ ਰਹਿ ਗਏ ਆ ਮੇਰੀ ਸਟ੍ਰਾਈਕ ਖਤਮ ਹੋਣ 'ਚ। ਤੇ ਦੁਆਵਾਂ ਕਰਿਓ ਜੀ ਸਾਰੇ ਜਣੇ ਵਾਹਿਗੁਰੂ ਅੱਗੇ ਕਿ ਮੇਰਾ ਚੈਨਲ ਫੇਰ ਤੋਂ ਦੁਬਾਰਾ ਗਰੋ ਹੋ ਜੇ। ਔਰ ਲੋ ਜੀ, ਇੱਧਰ ਆਪਾਂ ਭਿੰਡੀਆਂ ਦੀ ਸਬਜ਼ੀ ਨੂੰ ਲਾ ਰਹੇ ਹਾਂ ਤੜਕਾ। ਤੇ ਇੱਕ ਪਾਸੇ ਮੈਂ ਚਮਚ ਚੱਕਿਆ, ਕਿਉਂਕਿ ਜਿਹੜਾ ਵਿੱਚ ਚਮਚ ਤਾਂ ਨਾ ਮੇਰੇ ਤੋਂ ਪਤਾ ਨਹੀਂ ਖੋਇਆ ਗਿਆ, ਪਤਾ ਨਹੀਂ ਕਿੱਥੇ ਚਲਿਆ ਗਿਆ। ਜਿਹੜਾ ਮੈਂ ਨੂਣ ਮਿਰਚ ਵਾਲੇ ਵਿੱਚ ਰੱਖਿਆ ਹੋਇਆ ਤਾਂ ਪਤਾ ਨਹੀਂ ਕਿੱਥੇ ਚਲਿਆ ਗਿਆ, ਇਸ ਕਰਕੇ ਮੈਨੂੰ ਦੂਜਾ ਚਮਚ ਚੱਕਣਾ ਪਿਆ ਨੂਣ ਮਿਰਚ ਪਾਉਣ ਵਾਸਤੇ, ਕਿਉਂਕਿ ਜਿਹੜਾ ਡੱਬੇ ਦੇ ਵਿੱਚ ਪ੍ਰੋਪਰ ਪਿਆ ਰਹਿੰਦਾ ਨਾ ਨਮਕ ਔਰ ਮਿਰਚ ਵਾਲਾ ਚਮਚ, ਉਹ ਮੈਨੂੰ ਲੱਭ ਨਹੀਂ ਰਿਹਾ, ਦੋ ਦਿਨ ਹੋ ਗਏ। ਫਿਰ ਮੈਂ ਸੋਚਿਆ ਚਲੋ ਆਪਾਂ ਦੂਆ ਹੀ ਚਮਚਾ ਚੱਕ ਲੈਂਦੇ ਆ। ਤੇ ਲੋ ਜੀ, ਨੂਣ ਮਿਰਚ ਆਪਾਂ ਨੇ ਹਲਦੀ ਵਗੈਰਾ ਪਾਤੀ ਭਿੰਡੀਆਂ ਦੇ ਵਿੱਚ ਤੇ ਲਾਵਾਂਗੇ ਤੜਕੇ ਛੜਕੇ। ਬਣ ਰਹੀਆਂ ਭਿੰਡੀਆਂ ਤੇ ਇੰਨੇ ਆਪਾਂ ਆਟਾ ਗੁੰਨ ਕੇ ਰੱਖਾਂਗੇ। ਹਲੇ ਮੈਂ ਛਾਣਿਆ ਆਟਾ, ਗੁੰਨਣਾ ਬਾਕੀ ਆ। ਤੇ ਕਿਉਂਕਿ ਮੈਂ ਹੁਣ ਭਿੰਡੀਆਂ ਪਾਉਣ ਲੱਗੀ ਤੀ ਨਾ ਵਿੱਚ, ਮਸਾਲਾ ਮੇਰਾ ਨਹੀਂ ਮੱਚ ਜਾਂਦਾ, ਇਸ ਕਰਕੇ ਆਪਾਂ ਨੇ ਪਹਿਲਾਂ ਭਿੰਡੀਆਂ ਪਾਈਆਂ ਵਿੱਚ। ਹੁਣ ਆਪਾਂ ਗੁੰਨੂਗੇ ਜੀ ਆਟਾ ਭਿੰਡੀਆਂ ਤੋਂ ਬਾਅਦ। ਭਿੰਡੀਆਂ ਆਪਾਂ ਢੱਕ ਕੇ ਰੱਖ ਦਾਂਗੇ। ਤੇ ਲੋ ਜੀ, ਆਟਾ ਗੁੰਨੀਏ ਫਟਾਫਟ ਆਪਾਂ। ਆਟਾ ਗੁੰਨ ਕੇ ਰੱਖ ਕੇ ਨਾ ਫਿਰ ਮੈਂ ਕੋਠੇ ਤੇ ਚਲੀ ਜਾਂਦੀ ਹੁੰਨੀ ਆ ਘੁੰਮਣ। ਸ਼ਾਮ ਨੂੰ ਸਬਜ਼ੀ ਨੂੰ ਤੜਕਾ ਲਾ ਕੇ ਆਟਾ ਗੁੰਨ ਕੇ ਐਨੇ ਆਟੇ ਕੀ ਨਾ ਕਣੀ ਜੀ ਮਰ ਜਾਂਦੀ ਹੈ ਜਦ ਤੱਕ ਆਪਾਂ ਨੇ ਰੋਟੀ ਬਣਾਉਣੀ ਹੈ, ਕਿਉਂਕਿ ਜੇ ਆਪਾਂ ਤਾਜ਼ਾ ਗੁੰਨ ਕੇ ਰੋਟੀ ਬਣਾਓ ਨਾ, ਸਾਫ਼ ਰੋਟੀ ਨਹੀਂ ਆਉਂਦੀ ਉਹਦੇ ਨਾਲ। ਤੇ ਲੋ ਜੀ, ਆਟਾ ਗੁੰਨ ਕੇ ਆਪਾਂ ਨੇ ਰੱਖਤਾ ਹੈ ਤੇ ਹੁਣ ਆਪਾਂ ਚਲਾਂਗੇ ਸੈਰ ਕਰਨ ਕੋਠੇ ਤੇ। ਔਰ ਆਟਾ ਆਪਾਂ ਨੇ ਆਲਰੇਡੀ ਗੁੰਨਤਿਆ ਹੈ ਜੀ। ਔਰ ਇੱਧਰ ਭਿੰਡੀਆਂ ਦੀ ਸਬਜ਼ੀ ਵੀ ਬਸ ਆਪਾਂ ਨੇ ਢੱਕ ਦੇਣੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਘੁੰਮੀ ਘੁੰਮੀ ਕਰਨ ਕੋਠੇ ਤੇ, ਸਬਜ਼ੀ ਢੱਕ ਦਿੰਨੇ ਆ ਔਰ ਫਿਲਹਾਲ ਆਟਾ ਆਪਾਂ ਨੇ ਗੁੰਨਤਾ ਹੈ। ਤਾਂ ਲੋ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ ਔਰ ਸਬਜ਼ੀ ਆਪਾਂ ਨੇ ਢੱਕਤੀ ਹੈ ਤੇ ਇੱਧਰ ਆਟਾ ਗੁੰਨ ਕੇ ਰੱਖਤਿਆ, ਹਲੇ ਰੋਟੀ ਠਹਿਰ ਕੇ ਬਣਾਉਂਗੀ। ਔਰ ਇੱਧਰ ਬਬਜੋਤ ਲੈ ਕੇ ਆਈ ਹੈ ਕੁੱਕੜੀਆਂ ਛੱਲੀਆਂ ਖਾਣ ਵਾਸਤੇ।
ਤੇ ਫਿਲਹਾਲ ਇਹ ਵੀ ਭੁੰਨਣੀਆਂ, ਪਤਾ ਨਹੀਂ ਕਦ ਖਾਊਗੀ, ਵੈਸੇ ਕੱਲ੍ਹ ਨੂੰ ਭੁੰਨਾਂਗੇ, ਅੱਜ ਨਹੀਂ। ਔਰ ਆਪਾਂ ਯਹਾਂ ਰੱਖ ਦਿੰਨੇ ਆ ਇੱਕ ਪਾਸੇ, ਕਿਉਂਕਿ ਉਰੇ ਪਈਆਂ, ਆਪਾਂ ਇਹਦੇ ਆਲੂਆਂ ਵਾਲੀ ਟੋਕਰੀ 'ਚ ਰੱਖ ਦਿੰਨੇ ਆ, ਹਨਾ। ਲੋ ਜੀ, ਫਿਰ ਭੁੰਨਾਂਗੇ ਆਪਾਂ ਇਹਨਾਂ ਨੂੰ ਕੱਲ੍ਹ ਨੂੰ, ਕਿਉਂਕਿ ਹੁਣ ਹਨੇਰਾ। ਤਾਂ ਲੋ ਜੀ, ਸਬਜ਼ੀ ਆਪਣੀ ਬਣ ਗਈ ਹੈ ਔਰ ਸਬਜ਼ੀ ਮੈਂ ਢੱਕ ਕੇ ਰੱਖਤੀ ਹੈ। ਫਿਲਹਾਲ ਇੱਕ ਪਾਸੇ ਗੁੰਨਿਆ ਵਾ ਮੈਂ ਆਟਾ, ਰੋਟੀ ਲਾਉਂਗੀ ਠਹਿਰ ਕੇ। ਔਰ ਮਿਲਦੇ ਹਾਂ ਜੀ ਆਪਾਂ ਮਾਰਨਿੰਗ ਟਾਈਮ, ਹਨਾ। ਗੁੱਡ ਨਾਈਟ ਹੈ ਜੀ ਸਾਰਿਆਂ ਨੂੰ ਐਡਵਾਂਸ ਦੇ ਵਿੱਚ। ਤੇ ਰੋਟੀ ਮੈਂ ਠਹਿਰ ਕੇ ਬਣਾਉਂਗੀ, ਹਲੇ ਫਿਲਹਾਲ ਟਾਈਮ ਪਿਆ। ਗੁੱਡ ਮਾਰਨਿੰਗ ਫਰੈਂਡਸ, ਸਵੇਰ ਹੋ ਚੁੱਕੀ ਹੈ ਜੀ ਔਰ ਮਾਰਨਿੰਗ ਹੋ ਗਈ ਆਪਣੀ ਵਧੀਆ ਠੰਡੀ ਜੀ, ਮੀਂਹ ਪੈ ਚੁੱਕਿਆ। ਮੇਰਾ ਨਾ ਸਵੇਰੇ ਸਵੇਰੇ ਗਲਾ ਬਹੁਤ ਖਰਾਬ ਹੁੰਦਾ ਜਦੋਂ ਮੈਂ ਉੱਠਦੀ ਹਾਂ। ਤੇ ਫਿਲਹਾਲ ਵਾਹਿਗੁਰੂ ਜੀ ਕੇ ਦਰਸ਼ਨ ਕਰੋ ਜੀ, ਗੁਰੂ ਘਰ ਦੇ ਦਰਸ਼ਨ ਹੋਏ ਆ ਸਵੇਰੇ ਸਵੇਰੇ। ਤੇ ਮੌਸਮ ਹੋ ਗਿਆ ਠੰਡਾ ਕਿਉਂਕਿ ਮੀਂਹ ਬਹੁਤ ਪਿਆ ਸਵੇਰੇ ਸਵੇਰੇ, ਤਿੰਨ ਚਾਰ ਵਜੇ ਮੀਂਹ ਸਾਡੇ ਨਾ ਬਹੁਤ ਮੀਂਹ ਪਿਆ ਆ, ਬਾਰਿਸ਼ ਹੋਈ ਆ ਬਹੁਤ ਜ਼ਿਆਦਾ। ਔਰ ਗੁਰੂ ਘਰ ਦੇ ਦਰਸ਼ਨ ਕਰੋ ਤੁਸੀਂ, ਮੌਸਮ ਦੇਖ ਹੀ ਸਕਦੇ ਹੋ, ਇੱਕਦਮ ਬੱਦਲ ਹੋਇਆ ਹੋਇਆ ਤੇ ਬਾਰਿਸ਼ ਹੋਈ ਆ ਬਹੁਤ ਜ਼ਿਆਦਾ, ਮੀਂਹ ਪੈ ਕੇ ਹਟਿਆ ਜੀ। ਇਹ ਸਵੇਰ ਦਾ ਨਜ਼ਾਰਾ ਜੀ ਸਾਡੇ ਪਿੰਡ ਦਾ। ਬਾਕੀ ਹੁਣ ਤਾਂ ਲੋਕਾਂ ਨੇ ਚਵਾਰੇ ਬਹੁਤ ਪਾ ਲਏ, ਕਿਉਂਕਿ ਪਹਿਲਾਂ ਚਵਾਰੇ ਨਹੀਂ ਨਾ ਹੈ ਤੇ ਖੇਤ ਵੀ ਦਿਖਦੇ ਤੇ ਸਾਹਮਣੇ, ਪਰ ਹੁਣ ਲੋਕਾਂ ਨੇ ਚਵਾਰੇ ਬਹੁਤ ਪਾ ਲਏ। ਤੇ ਤੁਸੀਂ ਨਿਸ਼ਾਨ ਸਾਹਿਬ ਤੋਂ ਦੇਖ ਸਕਦੇ ਹੋ, ਹਵਾ ਚੱਲ ਰਹੀ ਹੈ ਮੱਠੀ ਮੱਠੀ। ਔਰ ਗੁਰੂ ਘਰ ਦੇ ਦਰਸ਼ਨ ਸਵੇਰੇ ਸਵੇਰੇ ਕਰਨੇ ਬਹੁਤ ਜ਼ਰੂਰੀ ਹੈ। ਤੇ ਪੰਛੀਆਂ ਨੂੰ ਵੀ ਅੱਜ ਨਜ਼ਾਰੇ ਮਿਲ ਰਹੇ ਅੱਜ ਪੂਰੇ, ਕਿਉਂਕਿ ਬਾਰਿਸ਼ ਹੋ ਚੁੱਕੀ ਆ, ਮਾਰਨਿੰਗ ਹੋ ਗਈ ਆ। ਲੋ ਜੀ, ਕਿਉਂਕਿ ਜਦੋਂ ਠੰਡਾ ਮੌਸਮ ਹੁੰਦਾ ਨਾ, ਪੰਛੀ ਵੀ ਆਲਣਿਆਂ ਚੋਂ ਉਦੋਂ ਹੀ ਨਿਕਲਦੇ ਆ, ਨਹੀਂ ਤਾਂ ਪੰਛੀ ਵਿਚਾਰੇ ਗਰਮੀ ਦੇ ਮਾਰੇ ਅੰਦਰ ਹੀ ਬੈਠੇ ਦੇ, ਪੇੜ ਦੇ ਹੇਠਾਂ ਹੀ ਲੁਕੇ ਰਹਿੰਦੇ ਆ। ਚਲੇ ਗਏ ਪੰਛੀ ਸਾਹਮਣੇ। तो जस्ट ਅਸੀਂ ਆਏ ਤੇ ਕੋਠੇ 'ਤੇ ਘੁੰਮਣ, ਮੈਂ, ਰੂਪ, ਰੂਪ ਵੀ ਮੇਰਾ ਉੱਠ ਗਿਆ। ਅੱਜ ਦੀਦੀ का क्या है?
ਬਰਥਡੇ।
ਹਾਂ, ਅੱਜ ਦੀਦੀ का ਬਰਥਡੇ ਹੈ। ਤੋ ਅਸੀਂ ਕੋਠੇ ਪਰ ਘੁੰਮਣ ਆਏ ਥੋੜਾ ਜਿਹਾ, ਔਰ ਪੰਛੀਆਂ ਨੇ ਇੰਨੀ ਵਧੀਆ ਰੌਣਕਾਂ ਲਾਈਆਂ ਵੀ ਆ ਨਾ, ਵਹੀ ਦੇਖ ਰਹੇ ਆ ਕਿਤੇ ਚਿੜੀਆਂ, ਕਾਂ, ਦੇਖ ਕਿੰਨਾ ਵਧੀਆ ਝੁੰਡ ਜਾ ਰਿਹਾ ਰੂਪ, ਉਹ ਦੇਖ।
ਉਹ ਤੇ ਵੰਨ ਵੰਨ
ਹਨਾ? ਵੰਨ ਵੰਨ ਕਰਕੇ ਜਾ ਰਹੀ ਸੀ, ਲਾਈਨ ਕੇ ਵਿੱਚ ਜਾ ਰਹੀਆਂ ਪੂਰੀਆਂ, ਹਨਾ, ਪੂਰੀ ਲਾਈਨ ਕੇ ਵਿੱਚ ਜਾ ਰਹੀਆਂ।
ਇੱਧਰ ਉੱਧਰ ਜਾ ਰਹੀ।
ਇੱਧਰ ਉੱਧਰ ਜਾ ਰਹੀਆਂ ਕੁੜੀਆਂ, ਕੀੜੀਆਂ ਵੀ। और ਅੱਜ ਹੈ ਜੀ ਭਵਜੋਤ का ਬਰਥਡੇ। ਔਰ ਫਿਲਹਾਲ ਰਾਤ ਮੈਂ ਬਣਾਈ ਤੀਆਂ ਭਿੰਡੀਆਂ, ਰੋਟੀ ਬਣਾਣੀ ਹੈ ਹੁਣ ਉੱਤਰ ਕੇ ਬਣਾਉਂਗੀ ਹੇਠਾਂ। ਸੋਚਿਆ ਥੋੜਾ ਜਿਹਾ ਵਲੌਗ ਬਣਾ ਦਈਏ ਆਪਾਂ। और नीचे भवजोत के पापा लगा रहे हैं ਜੀ ਬਾਲਾਂ ਨੂੰ ਮਹਿੰਦੀ। ये ਮਹਿੰਦੀ ਲਗਾ ਰਹੇ हैं ਬਾਲਾਂ ਨੂੰ। हाँ, ਲੋ ਜੀ, ਠੰਡਾ ਮੌਸਮ ਹੋ ਗਿਆ, ਬਾਰਿਸ਼ ਪਈ ਹੈ ਨਾ, ਮੀਂਹ ਪਿਆ। ਹਾਂ ਹਾਂ, ਕਿਆ ਹੈ ਨਾ?
इधर उधर
ਉਧਰ ਉਧਰ ਨਹੀਂ ਰੱਖਦੇ, ਜੇ ਹਵਾ ਆਏਗੀ ਨਾ ਹੇਠਾਂ ਗਿਰੇਂਗੇ, ਨੇਰੀ ਆਂਦੀ ਹੈ ਜਦ, ਫਿਰ ਟੁੱਟ ਜਾਣੇ ਆ। ਤੂੰ ਕਿੱਥੇ ਚੱਲਿਆ? ਆ ਜਾ ਹੁਣ, ਕਿੱਥੇ ਜਾ ਰਿਹਾ?
नीचे
ਹੇਠਾਂ ਕਿਆ ਕਰਨ ਜਾ ਰਿਹਾ ਤੂੰ?
डायली
ਚਲੋ ਫਿਰ ਮੈਂ ਵੀ ਆ ਰਹੀ ਹਾਂ।
अच्छा
ਦੀਦੀ ਨੇ ਬੈੱਡ ਸਾਫ਼ ਕਰ ਰਹੀ ਹੈ ਦੀਦੀ। ਆ ਤੇਰੀ ਸਾਈਕਲ ਹੀ ਇਹ ਉੱਥੇ ਹੀ ਲਾ ਦਾਂ। ਪੰਛੀਆਂ ਨੇ ਨਾ ਬਹੁਤ ਰੋਲਾ ਪਾਇਆ ਵਾ, ਠੰਡਾ ਮੌਸਮ ਹੋ ਗਿਆ ਤਾਂ ਕਰਕੇ। ਚਲੋ ਜੀ, ਚੱਲਦੇ ਹਾਂ ਆਪਾਂ ਵੀ ਹੇਠਾਂ। ਵਾਓ, ਹਵਾ ਦੇਖੋ ਕਿੰਨੀ ਸੋਹਣੀ ਚੱਲ ਰਹੀ ਹੈ। ਦਿਖ ਰਿਹਾ ਨਾ ਪੇੜ ਹਿੱਲਦਾ, ਤਾਂ ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਸਾਹਮਣੇ ਝੰਡਾ ਹਿੱਲ ਰਿਹਾ, ਦੇਖੋ, ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਚੱਲਦੇ ਹਾਂ ਜੀ ਆਪਾਂ ਹੇਠਾਂ। ਦੇਖੋ, ਅੱਜ ਬੰਦੇ ਦਾ ਹੈਪੀ ਬਰਥਡੇ ਹੈ, ਸਾਰੇ ਜਣੇ ਹੈਪੀ ਬਰਥਡੇ ਬੋਲੋ। ਇਹ ਦੇਖੋ ਇੱਧਰ, ਇਹ ਬੰਦੂਕ ਗਲਾ ਚ ਮਾਰੇਗਾ, ਦੀਦੀ ਨੂੰ ਮਾਰ ਦੇਣਾ ਤੈਨੂੰ ਅੱਜ।
दीदी दौड़
ਦੀਦੀ ਕਿਉਂ ਤੋੜੀ ਹੈ?
मैंने थोड़ी थोड़ी थी।
ਉਹ ਕਹਿ ਰਹੀ ਮੇਰੀ ਤੋੜੀ ਹੈ। ਲੋ ਬਰਥਡੇ ਸਵੇਰੀ ਸਵੇਰੀ ਟੋਫੀਆਂ ਲੈ, ਮੂੰਹ ਮਿੱਠਾ ਕਰਨਾ ਸਵੇਰੀ ਸਵੇਰੀ।
मेरा बर्थडे पहले तो होता, मुंह मीठा करना है मैं।
ਮੈਂ ਨਹੀਂ ਖਾਣਾ ਕਦੀ ਕਿਉਂ ਲਿਆਵਾ।
ਹਾਂ, ਧੱਕੇ ਦੀ ਮੂੰਹਾਂ ਪਾਈ ਜਾਏਗੀ ਸਾਰਿਆਂ ਦੇ। ਦੇਖ ਲੈ।
आजा।
ਨਾ ਹੀ ਨਹੀਂ ਮੈਂ ਜਾਂਦੀ ਹੈ, ਮੈਂ ਰੋਟੀ ਬਣਾਣੀ ਹੈ। ਤੂੰ ਮੈਨੂੰ ਉੱਪਰ ਦੇ ਹੇਠਾਂ ਤਾਰ ਲਿਆਈ ਪਹਿਲਾਂ, ਰੇਲ ਬਣਾ ਦੀ। ਦੀਦੀ ਨੂੰ ਲੈ ਜਾ, ਜਾ ਜਾ ਜਦ ਘੁੰਮੇ।
फ्रेंड्स, मम्मा बना रही रोटी।
हेलो, हम रोटी बना रहे हैं।
ये तवा है हमारे घर का, ये ऐसे उठाते हैं, इसको ऐसे रखते हैं।
हम्म
<laughs> ये क्या है की
ये घी है और ये है रोटी और ये है भिंडी की सब्जी।
हम्म रोटी। हाँ जी, देखो मेरी मम्मी की रोटी कितनी अच्छी होती है।
ਨਾ ਮੈਨੂੰ ਗੋਲ ਨਹੀਂ ਆਉਂਦੀਆਂ ਰੋਟੀਆਂ ਮੇਰੀਆਂ। ਰੋਟੀ।
यस, रोटी। और बाहर ਮੀਂਹ ਵਾਲਾ ਮੌਸਮ ਆ, ਮੈਂ ਪਕੌੜੇ ਬਣਾਣੇ ਤੇ
ਪਕੌੜੇ ਕਿਉਂ ਬਣਾਣੇ ਅੱਜ?
ਕਿ ਮੇਰੇ ਬਰਥਡੇ ਆ।
ਰੋਟੀ ਖਾ ਲੋ, ਬਹੁਤ ਹੈ।
देखो फ्रेंड्स, ये भिंडी भिंडी भिंडी।
ਪ੍ਰਿਆ, ਪਕੌੜੇ ਘਰਾਂ ਬਣਾ ਲਿਆ ਫਿਰ।
क्यों क्यों मैं तो चलिया बस हिप हॉप में।
ਕਿੱਥੇ ਜਾ ਰਹੀ ਹੈ? ਨਾਨਕੇ ਤੇਰੇ ਉੱਤੇ।
हम्म
ਇਹ ਘਰਾਂ ਹੀ ਕੜਾਹ ਬਣਾ ਲੈ, ਜਨਮ ਦਿਨ ਹੈ ਤੇਰਾ, ਕੜਾਹ ਬਣਾ ਦੇਂਗੇ ਘਰਾਂ ਹੀ।
ना ना ना, पैसे मंगूंगा दस हजार रुपये, फिर सरागा मेरा।
ਓਹੋ, ਇੰਨਾ ਮਹਿੰਗਾ ਤੂੰ ਤਾਂ ਮੈਨੂੰ ਮਹਿੰਗੀ ਪੈ ਗਈ, ਤੈਨੂੰ ਤਾਂ ਘੋਟ ਕੇ ਹੀ ਮਾਰ ਦਿੰਦੇ ਜਨਮ ਦਿਨ ਬਾਈ।
<laughs> देखो फ्रेंड्स, कॉपीराइट आवेगा इस बार, मम्मी मैंने कोर्ट नहीं बात कर रही।
ਮੈਂ ਕਿਹਾ ਵੀ ਕੜਾਹ ਖਾ ਲੈ ਬਣਾ ਕੇ, ਹਨਾ? ਜਦੋਂ ਸਾਡੇ ਬਰਥਡੇ ਹੁੰਦੇ ਤੇ ਮਾਰੀ ਮਾਵਾਂ ਨੂੰ ਕੜਾਹ ਦੇ ਕਰਦੀ ਤੀਆਂ ਬਣਾ ਕੇ। ਸੁਣ ਗਿਆ? ਤੇਰੇ ਜਨਮ ਵੀ ਕੜਾਹ ਦੇ ਦੇਂਗੇ ਬਣਾ ਕੇ।
हम्म, मैं मुन्नी।
ਕੜਾਹ ਖਾ ਲਈ।
चलो ठीक है, बाहर का मौसम देखा मैंने।
ਲੋ ਜੀ, ਜਸਟ ਆਪਾਂ ਕਰਦੇ ਆ ਵਲੌਗ the and. ਰੂਪ ਪਈ ਹੈ ਪਿੱਛੇ, ਆਪਣਾ ਫੋਨ ਦੇਖ ਰਹੀ ਹੈ ਔਰ ਜੋਤ ਗਈ ਹੈ ਨਹਾਣ ਔਰ ਮੈਂ ਹਲੇ ਭੁੱਖ ਲੱਗ ਰਹੀ ਹੈ, ਰੋਟੀ ਖਾਣੀ ਹੈ ਤੇ ਟਾਈਮ ਹੋ ਗਿਆ ਜੀ ਸਵਾ ਅੱਠ ਵਜੇ ਦਾ ਤੇ ਆਪਾਂ ਕਰਦੇ ਆ ਐਂਡ ਵਲੌਗ ਦਾ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਔਰ ਜੋਤ ਦਾ ਬਰਥਡੇ ਸੈਲੀਬ੍ਰੇਸ਼ਨ ਜਿਸ ਤਰ੍ਹਾਂ ਹੋਊਗਾ, ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਦਿਖਾਵਾਂਗੇ। ਤੇ ਚਲੋ ਜੀ, ਬਾਏ, ਟੇਕ ਕੇਅਰ। ਮਿਲਦੇ ਆ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।